ਭਾਈ ਗੁਰੂ ਜੀ ਦਾ ਖਾਲਸਾ ਭਾਈ ਗੁਰੂ ਜੀ ਕੀ ਫਤਿਹ ਮੈਂ ਗ੍ਰਾਂਥੀ ਸਿੰਘ ਆ ਮੇਰਾ ਨਾਮ ਮਰਤਪਾਲ ਸਿੰਘ ਹੈਗਾ ਮੈਂ ਪਿੰਡ ਉਸ ਨੂਏ ਦੇ ਰਹਿਣ ਵਾਲਾ ਤੇ ਮੇਰਾ ਵਿਆਹ ਮੇਰੀ ਮੈਰਿਜ 2009 ਦੇ ਵਿੱਚ ਹੋਈ ਸੀ ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀਗੀ ਮੈਂ ਆਪਣਾ ਪਾਠ ਕਰਕੇ ਉਹਦੇ ਵਿੱਚ ਚੰਗੀ ਤਰੀਕੇ ਨਾਲ ਪੜ੍ਹ ਲਿਆ ਸੀਗਾ ਉਦੋਂ ਮੈਂ ਗ੍ਰਾਂਥੀ ਸਿੰਘ ਸੀਗਾ ਜੀ ਮੇਰਾ ਕੰਮਕਾਰ ਬਹੁਤ ਉਹਦੇ ਚੱਲ ਰਿਹਾ ਸੀ ਜੀ ਬਹੁਤ ਵਧੀਆ ਕਿਉਂਕਿ ਮੈਨੇ 12 ਮਹੀਨੇ ਤੀਦਾਂ ਮੇਰੇ ਮਨੂ ਪ੍ਰੋਗਰਾਮ ਚੰਗੇ ਚੱਲਦੇ ਸੀਗੇ ਤੇ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਸੀਗੀ ਅਕਾਲ ਪੁਰਖ ਦੀ ਕਿਰਪਾ ਨਾਲ ਬਹੁਤ ਖੁਸ਼ ਸੀ ਜੀ ਬਰਨਾਲੇ ਤੋਂ ਅਸੀਂ ਆਪਰੇ ਨੂੰ ਆ ਰਹੇ ਸੀਗੇ ਬਰਨਾਲੇ ਕੋਈ ਪਿੰਡ ਹੈਗਾ ਫਰਮਾਈ ਉੱਥੇ ਮੇਰੇ ਸਾਧੂ ਦਾ ਭੋਗ ਸੀਗਾ ਤੇ ਗੱਡੀ ਅਚਾਨਕ ਪਿੱਛੋਂ ਲਿਆ ਕੇ ਮਾਰੀ ਮੇਰੇ ਕੋਲ ਸਿੰਪਲ ਅਮਰੂਤੀ ਗੱਡੀ ਸੀਗੀ 2022 ਦੇ 9ਵੇਂ ਮਹੀਨੇ ਦੀ 4 ਤਰੀਕ ਨੂੰ ਐਕਸੀਡੈਂਟ ਹੋਇਆ ਉਹ ਐਕਸੀਡੈਂਟ ਦੇ ਵਿੱਚ ਮਾਤਾ ਜੀ ਦੇ ਮੌਕੇ ਤੇ ਮੌਤ ਹੋ ਗਈ ਤੇ سنگੜੀ ਦੇ ਬਹੁਤ ਭਿਆਨਕ ਸੱਟਾਂ ਵੱਜੀਆਂ ਜਿਹਦਾ ਕਰਕੇ ਕਿ ਮੇਰੇ ਵਾਸਤੇ ਮੇਰੇ ਕੋਲ ਲਾਜ ਵਾਸਤੇ ਕੋਈ ਪੈਸਾ ਨਹੀਂ ਸੀ ਤੇ ਖਾਲਸਾ ਈ ਨੇ ਸਹਾਇਤਾ ਕੀਤੀ ਬਾਕੀ ਉਹ ਸੰਸਥਾਵਾਂ ਨੇ ਮੇਰੀ ਸਹਾਇਤਾ ਕੀਤੀ ਹੈ ਤੇ ਡਾਕਟਰਾਂ ਨੇ ਕਿਹਾਗਾ ਵੀ ਹਾਲੇ ਲਗਭਗ 1 ਸਾਲ ਲੱਗ ਜਾਊ ਇਹਨਾਂ ਨੂੰ ਮੰਨ ਲਓ ਤੁਰਨ ਫਿਰਨ ਤੇ ਜ਼ਿਆਦਾ ਠੀਕ ਹੋਣ ਤੇ ਤੇ ਚੰਗੀ ਤਰ੍ਹਾਂ ਕੇਅਰ ਕਰਨੀ ਹੈ